ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜਿੰਦਰ ਸਿੰਘ ਮੰਡੇਰ ਤੇ ਭਾਈ RajinderSinghPurewal Punjab time ਦੇ YouTube channel ਤੇ ਆਪਦੇ ਰੂਬਰੂ ਹਨ। ਅੱਜ 19 ਤਰੀਕ, ਦਿਨ ਬੁੱਧਵਾਰ, ਹਾਂਜੀ, 2024 ਦਾ। ਤੇ ਅਸੀਂ ਬੇਨਤੀ ਕਰਦੇ ਹਾਂ ਭਾਈ ਸਾਹਿਬ, ਥੋੜ੍ਹੇ ਦਿਨ ਹੋਏ ਇੱਥੇ ਲੰਡਨ ਵਿੱਚ ਇੱਕ ਸ਼ਾਇਦ ਉਹ ਸੀਗੀ ਨਿਲਾਮੀ ਹੋਣੀ ਸੀਗੀ। ਉਹਨਾਂ ਕਿਹਾ ਨਿਲਾਮੀ ਦੇ ਨਾਂ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਾਤਨ ਅੰਗ, ਪੁਰਾਤਨ ਕੁਛ ਅੰਗ ਕਿਤੇ ਉਹਨਾਂ ਨੂੰ ਮਿਲੇ ਹੋਣਗੇ ਜਾਂ ਕਿ ਕਾਪੀਆਂ ਕਿੱਥੋਂ ਲਿਆਂਦੀਆਂ ਉਹਨਾਂ ਨੇ, ਪਤਾ ਨਹੀਂ ਇਹ ਸੋਰਸ ਕੀ ਆ ਉਹਨਾਂ ਦਾ, ਤੇ ਪੁਰਾਣੇ ਸੀ ਕਾਫੀ ਪੁਰਾਤਨ ਸਮੇਂ ਤੋਂ, ਤੇ ਉਹਨਾਂ ਬਾਰੇ ਬੜੀ ਚਰਚਾ ਹੋਈ।
ਹਾਂਜੀ, ਕੁਛ ਅੰਗ ਸੀ। ਹਾਂਜੀ ਹਾਂਜੀ, 18ਵੀਂ ਸਦੀ ਦੇ। ਹਾਂਜੀ,
ਉਹ ਕਹਿੰਦੇ ਅਸੀਂ ਇਹ ਨਿਲਾਮੀ ਕਰਨੀ ਆ, ਤੇ ਸਿੱਖਾਂ ਨੇ ਫਿਰ ਥੋੜ੍ਹਾ ਇਹਦਾ ਵਿਰੋਧ ਕੀਤਾ ਗਿਆ ਵੀ ਇਹ ਗੁਰੂ ਸਾਹਿਬ ਦੇ ਅੰਗ ਆ, ਅਸੀਂ ਇਹਨਾਂ ਨੂੰ ਗੁਰੂ ਮੰਨਦੇ ਹਾਂ, ਸਾਡੇ ਜੀਵਤ ਗੁਰੂ ਆ, ਉਹ ਇਹ ਅੰਗ ਨਿਲਾਮੀ ਨਹੀਂ ਹੋਣੀ ਚਾਹੀਦੀ, ਹੋਰ ਕਿਸੇ ਢੰਗ ਨਾਲ ਇਹਦੀ ਸੇਵਾ ਹੋਣੀ ਚਾਹੀਦੀ, ਕੋਈ ਚੀਜ਼ ਹੋਵੇ।
ਹਾਂ ਹਾਂ।
ਤੇ ਤੁਸੀਂ ਕੀ ਸੋਚਦੇ ਕੀ ਕੀ ਹੋਣਾ ਚਾਹੀਦਾ? ਇਹ ਉਹ ਉਹਨਾਂ ਕੋਲ ਗਏ ਕਿੱਦਾਂ ਤੇ ਉਹ ਸਿੱਖ ਉਹਨਾਂ ਨੂੰ ਕਿੱਦਾਂ ਹਾਸਲ ਕਰ ਸਕਦੇ ਆ ਉਹਨਾਂ ਤੋਂ?
ਇਹ ਕਾਫੀ ਚਿਰ ਤੋਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਪਿਛਲੇ 15-20 ਸਾਲਾਂ 'ਚ ਔਕਸ਼ਨ 'ਚ ਆਈਆਂ ਹੈਗੀਆਂ।
ਹੂੰ
ਅੱਗੇ ਵੀ ਕੁਛ ਚੀਜ਼ਾਂ ਆਈਆਂ ਸੀ, ਉਦੋਂ ਵੀ ਵਿਰੋਧਤਾ ਕੀਤੀ ਗਈ ਸੀਗੀ ਅਤੇ ਹੁਣ ਵੀ ਚਲੋ ਸਾਰਿਆਂ ਦੇ ਆਪੋ ਆਪਣੇ ਤਰੀਕੇ ਨਾਲ ਸੇਵਾ ਕਰਦੇ ਆ।
ਹੂੰ ਹੂੰ
ਜਿਹਨਾਂ ਨੌਜਵਾਨ ਸੰਸਥਾ ਨੇ ਉੱਦਮ ਕੀਤਾ, ਮੈਂ ਉਹਨਾਂ ਦੀ ਸ਼ਲਾਘਾ ਕਰਦਾ ਵੀ ਉਹਨਾਂ ਨੂੰ ਪਿਆਰ ਆ ਸਿੱਖੀ ਦੇ ਨਾਲ। ਪਰ ਮੇਰੇ ਥੋੜ੍ਹੇ ਜਿਹੇ ਖਿਆਲ ਡਿਫਰੈਂਟ ਆ ਅਤੇ ਮੇਰੇ ਲਾਗੇ ਕੁਛ ਜਿਹੜੇ ਬੰਦੇ ਵੀ ਸਿੱਖ ਕਲੈਕਸ਼ਨ ਕਰ ਰਹੇ UK ਦੇ ਵਿੱਚ, ਉਹ ਮੇਰੇ ਲਾਗੇ ਆ ਲੰਬੇ ਚਿਰ ਤੋਂ, 20 ਸਾਲ ਤੋਂ। ਅਤੇ ਉਹਨਾਂ ਦਾ ਵੀ ਮੈਨੂੰ ਮੈਸੇਜ ਅੱਗੇ ਸੀਗਾ ਦਿੱਤਾ ਉਹਨੇ ਵੀ ਤੁਸੀਂ ਬੇਨਤੀ ਕਰਿਓ ਸੰਗਤ ਨੂੰ। ਮੈਂ ਇੰਡੀਆ ਕੇ ਪ੍ਰੈਸ ਕੀਤੀ 3-4 ਸਾਲ ਪਹਿਲਾਂ ਵੀ ਅੱਗੇ ਇੰਡੀਆ ਦੇ ਵਿੱਚ ਕੋਈ ਚੀਜ਼ ਔਕਸ਼ਨ 'ਚ ਆਉਂਦੀ ਹੈ ਤਾਂ ਇੰਡੀਆ ਦਿੱਲੀ ਮੁਜ਼ਾਹਰੇ ਕਰਨ ਲੱਗ ਪੈਂਦੇ ਆ, ਦਿੱਲੀ ਦੇ ਜਿਹੜੀ ਸਿੱਖ ਸੰਗਤ ਆ, ਵੀ ਇਹ ਚੀਜ਼ਾਂ ਸੇਲ 'ਤੇ ਨਹੀਂ ਲੱਗਣੀਆਂ ਚਾਹੀਦੀਆਂ।
ਹੂੰ
ਉਹ ਕਹਿੰਦਾ ਉਹਨਾਂ ਨੂੰ ਕਹੋ ਤੁਸੀਂ ਇਹ ਮੁਜ਼ਾਹਰੇ ਨਾ ਕਰਿਆ ਕਰੋ, ਇੱਥੇ ਬਹੁਤ ਲੋਕ ਪੈਸੇ ਵਾਲੇ ਇੰਗਲੈਂਡ ਗੁਰਸਿੱਖ ਬੈਠੇ ਹੈਗੇ ਆ, ਉਹਨੇ ਚੀਜ਼ ਖਰੀਦ ਲੈਣੀ ਹੁੰਦੀ ਆ, ਬਾਅਦ ਵਿੱਚ ਚੀਜ਼ ਜਿਹੜੀ ਹੈਗੀ ਆ ਉਹ ਪਤਾ ਨਹੀਂ ਕਿੱਥੇ ਚੱਲ ਜਾਂਦੀ, ਕਿੱਥੇ ਵੇਚ ਜਾਂਦੀ, ਨਾ ਤਾਂ ਪਤਾ ਲੱਗਦਾ ਵੇਚਣ ਵਾਲਾ ਕੌਣ ਸੀ, ਨਾ ਪਤਾ ਲੱਗਦਾ ਲੈਣ ਵਾਲਾ ਕੌਣ ਲੈ ਗਿਆ ਉਹਨੂੰ, ਅਤੇ ਜਾਂ ਫਿਰ ਉਹ ਮਾਰਕੀਟ 'ਚ ਆਉਂਦੀਆਂ ਨਹੀਂ ਜਾਂ ਮਹਿੰਗੀਆਂ ਬਹੁਤ ਹੋ ਜਾਂਦੀਆਂ। ਆਹ ਅੰਗਾਂ ਦੀ ਮੈਨੂੰ ਲੱਗਦਾ ਨਹੀਂ 2-3 ਹਜ਼ਾਰ ਪਾਉਂਡ ਤੋਂ ਮਹਿੰਗੇ ਜਾਣੇ ਸੀਗੇ, ਇਹ ਤਾਂ ਕਿਸੇ ਕਿਸੇ ਨੇ ਲੋਕਲ ਗੁਰਦੁਆਰੇ ਨੇ ਖਰੀਦ ਲੈਣੇ ਸੀਗੇ, ਮਿਊਜ਼ੀਅਮ ਵੀ ਖਰੀਦ ਸਕਦਾ ਸੀ। ਮੈਨੂੰ ਪਤਾ ਪਰ ਲੰਡਨ 'ਚ ਬਹੁਤ ਵੱਡੇ ਸਾਡੇ ਨਾਲ ਪੈਸੇ ਵਾਲੇ ਬੈਠੇ ਬੰਦੇ।
ਚਲੋ ਤੁਸੀਂ ਲਫ਼ਜ਼ ਬਦਲ ਲਓ, ਖਰੀਦ ਨਾ ਕਹੋ, ਤੁਸੀਂ ਭੇਟਾ ਕਹਿ ਲਓ, ਭੇਟਾ ਵੱਡੀ ਜ਼ਿਆਦਾ ਲੈ ਆਓ।
ਹਾਂਜੀ ਹਾਂ, ਨਹੀਂ ਨਹੀਂ, ਉਹ ਕਿਸੇ ਵੀ ਕੀਮਤ 'ਤੇ ਉਹ ਕਿਸੇ ਹੋਰ ਨਹੀਂ ਜਾਣੇ, ਜੇ ਜਾਂਦੇ ਵੀ ਤਾਂ ਉਹਨੂੰ ਪਤਾ ਲੱਗ ਜਾਣਾ ਕਿਹਨੇ ਲਏ ਆ ਇਹ, ਕੌਣ ਹੋਰ ਹੈਗਾ।
ਗੁਰੂ ਗ੍ਰੰਥ ਸਾਹਿਬ ਪੂਰਾ ਸੰਪੂਰਨ ਰੂਪ ਹੀ ਭੇਟਾ ਦੇ ਕੇ ਲਿਆਉਂਦੇ ਆ। ਨਹੀਂ, ਉਹਨਾਂ ਮਤਲਬ ਇਹ ਸੀ ਵੀ ਸੇਲ ਵਾਸਤੇ ਵੀ ਇਹ ਸਾਡੇ ਗੁਰੂ ਦੇ ਅੰਗ ਵਿਕਦੇ ਆ, ਇੱਦਾਂ ਇਸ ਇੱਦਾਂ ਨਹੀਂ ਕਹਿ ਲਓ, ਉੱਦਾਂ ਕਹਿ ਲਓ ਭੇਟਾ ਕਹਿ ਲਓ।
ਨਹੀਂ ਨਹੀਂ ਨਹੀਂ, ਉੱਦਾਂ ਅੰਗਾਂ ਦੀ ਨਹੀਂ, ਅੰਗਾਂ ਦੀ ਗੱਲ ਇੰਡੀਆ ਦੇ ਵਿੱਚ ਗੁਟਕੇ ਪੋਥੀਆਂ ਆਪਾਂ ਸਾਰੇ ਭੇਟਾ ਦੇ ਕੇ ਲਿਆਉਂਦੇ ਹੈਗੇ ਆ।
ਹਾਂਜੀ, ਸਾਰੇ ਭੇਟਾ ਦੇ ਕੇ ਲਿਆਉਂਦੇ ਆ
ਗੁਰੂ ਗ੍ਰੰਥ ਸਾਹਿਬ ਵੀ ਸਾਰੇ ਭੇਟਾ ਦੇ ਕੇ ਅੱਗੇ ਮਿਲਦੇ ਸੀਗੇ, ਉਹ ਲਈ ਵੀ ਆਪਾਂ ਉੱਦਮ ਕੀਤਾ, ਪੰਜਾਬ ਨੇ ਉੱਦਮ ਕੀਤਾ, ਇੰਡੀਆ ਜਾ ਕੇ ਆਪਾਂ ਮੁਜ਼ਾਹਰੇ ਕੀਤੇ ਆ, ਪ੍ਰੈਸ ਕਾਨਫਰੰਸਾਂ ਕੀਤੀਆਂ, ਅਖਬਾਰਾਂ ਕੱਢੀਆਂ ਉਹਦੇ ਅਗੇਂਸਟ, ਉਹਨਾਂ ਬੰਦਿਆਂ ਜੇਲ੍ਹਾਂ ਵੀ ਛਾਪਦੇ ਸੀਗੇ।
ਜੇ ਦੂਜੇ ਨੂੰ। ਹਾਂਜੀ, ਹੂੰ
ਫਿਰ ਸਰਕਾਰ ਨਾਲ ਮੀਟਿੰਗਾਂ ਕਰਕੇ ਬਾਦਲ ਦੇ ਨਾਲ ਇਹ ਲਾਅ ਬਣਾਇਆ ਹੈਗਾ। ਅਤੇ ਪਹਿਲਾਂ ਤਾਂ ਸਾਰੇ ਸਾਰੇ ਸਰੂਪ ਆਪਣੇ ਸਾਰੇ ਮੇਰੇ ਕੋਲ ਰਿਕਾਰਡਿੰਗ ਬਹੁਤ ਪਈਆਂ, ਜਿੱਥੇ ਉਹ ਵੇਚਦੇ ਨਹੀਂ, ਆਹ ਸਰੂਪ 1000 ਦਾ ਆ, 500 ਦਾ ਆ, ਛੋਟਾ ਆ, ਵੱਡਾ ਆ, ਇਹ ਚਰਚਾ ਹੁੰਦੀ ਰਹੀ ਸਾਰੇ ਪਾਸੇ।
ਹਾਂਜੀ, ਇੱਦਾਂ ਹੀ ਗੱਲ। ਉਹ ਕੀਮਤ ਦੇ ਥਾਂ ਭੇਟਾ ਲਿਖਿਆ ਹੁੰਦਾ ਉਹਨਾਂ ਬਸ।
ਅਤੇ ਉਹ ਨਾ ਇਹ ਆਪਾਂ ਥੋੜ੍ਹਾ ਜਿਹਾ ਇਹ ਮੈਨੂੰ ਲੱਗਦਾ ਵੀ ਜਾਣੇ ਜੀ ਆਪਾਂ ਖਰੀਦ ਲੈਣੇ ਸੀ ਕਿਸੇ ਨਾ ਕਿਸੇ ਨੇ। ਅੱਗੇ ਮੈਂ ਥੋੜ੍ਹੀ ਹੋਰ ਤੁਹਾਨੂੰ ਜਾਣਕਾਰੀ ਦੇ ਦਿਆਂ, ਜਿੰਨੀਆਂ ਵੀ ਚੀਜ਼ਾਂ ਪਿਛਲੇ 20 ਸਾਲਾਂ 'ਚ ਮਾਰਕੀਟ 'ਚ ਗਈਆਂ ਅਤੇ ਮੈਂ ਜਾਣਦਾ ਉਹਨਾਂ ਗੁਰਸਿੱਖਾਂ ਨੂੰ, ਸਾਰੀਆਂ ਉਹਨੇ ਖਰੀਦ ਲਈਆਂ ਅਤੇ ਉਹਨਾਂ ਨੂੰ ਇੰਨਾ ਪਿਆਰ ਹੈਗਾ, ਉਹ ਔਕਸ਼ਨ 'ਤੇ ਜਾਂਦੇ ਨੇਗੇ। ਔਕਸ਼ਨ ਨੂੰ ਪਹਿਲਾਂ ਦੱਸਿਆ ਹੁੰਦਾ ਵੀ ਚੀਜ਼ ਅਸੀਂ ਲੈਣੀ ਹੈ, ਜਿੰਨੀ ਕੋਈ ਬੋਲੀ ਪਾਉਂਦਾ ਪਾ ਲੈ।
ਤੇ ਕੁਛ ਚੀਜ਼ਾਂ ਮੇਰੇ ਤੋਂ ਵੀ ਪਈਆਂ ਰਹੀਆਂ, ਤੇ ਮੈਂ ਬਹੁਤਾ ਨਾਂ ਨਾ ਲਵਾਂ ਕਿਹੜੀਆਂ ਚੀਜ਼ਾਂ ਮੇਰੇ ਤੋਂ ਪਈਆਂ ਹੈਗੀਆਂ।
ਹੂੰ
ਇੱਥੇ ਦੋ ਬਾਰ ਤਾਂ ਬਹੁਤ ਵੱਡੇ ਆ, 5-6 ਬਾਰ ਛੋਟੇ ਵੀ ਹੈਗੇ ਆ।
ਹੂੰ
ਇੱਕ ਚੀਜ਼ ਹੈ ਗੁਰਦੁਆਰਾ ਮੈਂ ਨਾਂ ਲਵਾਂ ਲੰਡਨ ਸਾਈਡ ਤੋਂ, ਇੱਕ ਉਹਨੇ ਵੀ ਟੈਸਟ ਲਿਆ ਸੀ, 65,000 ਤੱਕ ਚੀਜ਼ 'ਤੇ ਗਿਆ ਸੀ, ਪਰ ਉਹ 90,000 ਦੇ ਲਾਗੇ ਉਹਦੀ ਕੀਮਤ ਚਲੇ ਗਈ ਸੀ। ਅਤੇ ਇਸ ਲਈ ਨਾ ਆਪਾਂ ਕੋਸ਼ਿਸ਼ ਕਰੀਏ ਉਹ ਲੈ ਲਈਏ, ਅਤੇ ਆਪਾਂ ਹੋਣੀ ਚਾਹੀਦੀ ਵੀ ਸਾਡੇ ਉਹ ਗੁਰੂ ਘਰਾਂ 'ਚ ਜੇ ਮਿਊਜ਼ੀਅਮ ਬਣਿਆ, ਨਹੀਂ ਤਾਂ ਨੈਸ਼ਨਲ ਮਿਊਜ਼ੀਅਮ ਡਰੀ ਬਣਿਆ, ਇਹਨਾਂ ਨੂੰ ਤੁਸੀਂ ਲੋਨ 'ਤੇ ਦੇ ਸਕਦੇ ਹੈਗੇ ਆ। ਅਤੇ ਮੈਨੂੰ ਪਤਾ ਸ਼ਾਇਦ ਕਿਸੇ ਨਾ ਕਿਸੇ ਨੇ, ਅਸੀਂ ਜਾਣਦੇ ਉਹਨਾਂ ਬੰਦਿਆਂ ਨੂੰ, ਉਹਨੇ ਸਾਨੂੰ ਆਪ ਹੀ ਦੇ ਜਾਣੀਆਂ ਸੀਗੀਆਂ ਲੋਨ 'ਤੇ ਵੀ ਚੀਜ਼ ਸਾਡੀ ਆ, ਇੱਥੇ ਰੱਖੋ ਅਤੇ ਜਾਂ ਸੰਗਤਾਂ ਦਰਸ਼ਨ ਕਰ ਸਕਣ। ਜ਼ਰੂਰ ਆਪਾਂ ਸੋਚੀਏ, ਅਸੀਂ ਵਿਰੋਧ ਤਾਂ ਨਹੀਂ ਕਰਦੇ ਜਿਹਨੇ ਉਦਮ ਕੀਤਾ, ਅਤੇ ਪਰ ਆਪਾਂ ਕੋਸ਼ਿਸ਼ ਕਰੀਏ ਵੀ ਇਹ ਇੱਕ ਮੈਂ ਥੋੜ੍ਹੀ ਜਿਹੀ ਹੋਰ ਤੁਹਾਨੂੰ ਬੇਨਤੀ ਕਰਦੇ ਹਾਂ, ਅੱਗੇ ਵੀ ਇੱਕ ਵਾਰੀ ਚਿਰ ਪਹਿਲਾਂ 12, 13, 14 ਸਾਲ ਪਹਿਲਾਂ ਦੀ ਗੱਲ ਹੈ, ਇੱਕ ਚੀਜ਼ ਔਕਸ਼ਨ 'ਚ ਆਉਣੀ ਸੀ ਅਤੇ ਇੰਡੀਆ ਤੋਂ ਇੱਕ ਬੰਦਾ ਉਹਨੇ ਇੱਥੋਂ ਰਿਕਮੈਂਡ ਕੀਤਾ, ਫਿਰ ਇੰਡੀਆ ਤੋਂ ਆਇਆ ਸੀਗਾ, ਉਹ ਗਿਆ ਆਪਣੇ ਮਿਊਜ਼ੀਅਮ ਦੇ ਵਿੱਚ। ਮਿਊਜ਼ੀਅਮ ਕਹਿੰਦਾ ਦੇਖੋ ਜੀ ਆਹ ਚੀਜ਼ ਤੁਸੀਂ ਨਹੀਂ ਵੇਚ ਸਕਦੇ, ਸਿੱਖਾਂ ਦੀ ਸਾਨੂੰ ਦੇਣੀ ਚਾਹੀਦੀ, ਤੁਸੀਂ ਕਹਿੰਦਾ ਇਸੇ ਤੇ ਲਾਤੀ ਲਾਣ ਔਕਸ਼ਨ ਵਾਲਿਆਂ ਦੇ ਕੋਲ ਗਿਆ ਸੀ ਜਿੱਥੇ ਔਕਸ਼ਨ ਲੱਗਦੀ ਆ, ਅਤੇ ਉੱਥੇ ਗੱਲਾਂ ਬਾਤਾਂ ਕਰਦਾ ਰਿਹਾ ਜੀ ਆਹ ਚਿੱਠੀ ਉਹਨਾਂ ਦੀ ਤੁਸੀਂ ਬੰਦ ਕਰੋ, ਇਹ ਕੁਐਸਚਨ ਨਹੀਂ ਲਾ ਸਕਦੇ ਤੁਸੀਂ।
ਹੂੰ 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 ਹੂੰ
ਉਦੋਂ ਸੋਸ਼ਲ ਮੀਡੀਆ ਘੱਟ ਸੀਗਾ ਜਦ ਦੀ ਮੈਂ ਗੱਲ ਕਰ ਰਿਹਾ ਹੈਗਾ। ਉਹ ਫਿਰ ਜਦ ਜਾਣ ਲੱਗਾ ਅਤੇ ਉਹ ਜਿਹੜੇ ਔਕਸ਼ਨ 'ਚ ਸੀਗੇ ਔਰਗੇਨਾਈਜ਼ਰ ਨਾ, ਉਹਨੇ ਕਿਹਾ ਚਲੋ ਅਸੀਂ ਬੰਦ ਕਰ ਦਿੰਦੇ ਹਾਂ, ਪਰ ਚੀਜ਼ਾਂ ਲਾਲ ਦੇ ਕਮਰੇ 'ਚ ਪਈ ਹੈਗੀ, ਤੁਸੀਂ ਦੇਖ ਲਓ।
ਹੂੰ
ਉਹਦਾ ਜਵਾਬ ਬੜਾ ਰੁੱਖਾ ਸੀ ਜਿਹੜਾ ਦੱਸਿਆ ਗਿਆ। ਉਹ ਕਹਿੰਦਾ ਨਹੀਂ ਮੇਰੇ ਤੋਂ ਸਮਾਂ ਹੈ ਨਹੀਂ ਗਾ, ਮੈਂ ਮੈਸੇਜ ਦੇਣ ਆਇਆ ਸੀ, ਮੈਂ ਚੱਲਿਆ। ਅਤੇ ਉਹਨੇ ਫਿਰ ਗੱਲ ਸਾਰੇ ਜਿਹੜੇ ਬੰਦੇ ਬਾਈ ਕਰਦੇ ਉਹਨਾਂ ਨਾਲ ਗੱਲ ਕੀਤੀ ਸਿੱਖਾਂ ਨਾਲ ਵੀ ਤੁਹਾਡੇ ਉਹਨਾਂ ਇੰਟਰਸਟ ਹੀ ਹੈ ਨਹੀਂ, ਇਹ ਤਾਂ ਸਾਡੇ ਹੁਕਮ ਚਲਾਉਣ ਆਉਂਦੇ ਆ, ਇਹ ਤਾਂ ਇੱਥੇ ਆਏ ਵੀ ਦੇਖਦੇ ਨਹੀਂ ਗੇ ਵੀ ਮੈਂ ਦੇਖ ਤਾਂ ਲਈਏ ਵੀ ਕਿਹੜੀ ਚੀਜ਼ ਸਾਡੇ ਸਿੱਖ ਇਤਿਹਾਸ ਨਾਲ ਬਿਲੋਂਗ ਕਰਦੀ, ਕਿੰਨੀ ਕੁ ਕੀਮਤ ਆ, ਕਿੱਦਾਂ ਦੀ ਹੈਗੀ ਆ।
ਹੂੰ ਹੂੰ ਨਹੀਂ ਦੇਖਦੇ ਨਹੀਂ, ਦੇਖਦੇ ਨਹੀਂ, ਨਹੀਂ।
ਅਤੇ ਮੈਨੂੰ ਲੱਗਦਾ ਆਹ ਵੀ ਅੰਗ ਬਹੁਤਾ ਨਹੀਂ ਦੇਖੇ ਹੋਣੇ, ਸ਼ਾਇਦ ਥੋੜ੍ਹੇ ਵੀਰਾਂ ਨੇ ਦਰਸ਼ਨ ਕੀਤੇ ਹੋਣ।
ਇਤਿਹਾਸ ਨਾਲ
ਅਸੀਂ ਉੱਦਾਂ ਹੀ ਜਦੋਂ ਲਹਿਰ ਤੁਰ ਪੈਂਦੀ ਤੁਰ ਪੈਂਦੇ ਹੈਗੇ ਆ। ਜ਼ਰੂਰ ਆਪਾਂ ਕੋਸ਼ਿਸ਼ ਕਰਿਆ ਕਰੋ, ਉੱਦਾਂ ਕੋਸ਼ਿਸ਼ ਕਰ। ਮੈਨੂੰ ਪਤਾ ਵੀ ਇੱਥੇ ਬਹੁਤ ਸਾਰੇ ਜਿੰਨੀਆਂ ਵੀ ਚੀਜ਼ਾਂ ਲੱਗੀਆਂ, ਮੈਂ ਤੁਹਾਨੂੰ ਅੱਗੇ ਪਹਿਲਾਂ ਦੱਸ ਚੁੱਕਾ ਵੀ ਸਾਰੀਆਂ ਚੀਜ਼ਾਂ ਪਿਛਲੇ 20 ਸਾਲਾਂ ਲੱਗੀਆਂ ਚੰਗੇ ਗੁਰਸਿੱਖ ਜੀਵਨ ਵਾਲਿਆਂ ਕੋਲ ਆ। ਉਹਨਾਂ ਦੀ ਸੋਚ ਆ ਵੀ ਉਹਨੇ ਕਦੇ ਲੰਡਨ ਦੇ ਸੈਂਟਰ ਮਿਊਜ਼ੀਅਮ ਬਣਾਉਣਾ ਚਾਹੁੰਦੇ ਹੈਗੇ ਆ। ਜ਼ਰੂਰ ਉਹ ਆਉਣ ਵਾਲੇ ਸਮੇਂ 'ਚ ਖੁੱਲ੍ਹ ਜਾਊਗਾ। ਹੁਣ ਵੀ ਕਈ ਚੀਜ਼ਾਂ ਵੈਲਸ ਕਲੈਕਸ਼ਨ ਦੇ ਜਿਹੜੀ ਉਹ ਲੱਗ ਰਹੀ ਹੈਗੀ ਆ, ਐਕਸੀਬਿਸ਼ਨ ਲੱਗਾ, ਉੱਥੇ ਵੀ ਕੁਛ ਚੀਜ਼ਾਂ ਪਈਆਂ ਹੈਗੀਆਂ, ਗੁਰਸਿੱਖਾਂ ਨੇ ਉਹਨਾਂ ਨੂੰ ਦਿੱਤੀਆਂ ਐਕਸੀਬਿਸ਼ਨ ਦੇ ਲਈ, ਅਤੇ ਉਹ ਰਲ ਕੇ ਲਾ ਰਹੇ ਉਹਨਾਂ ਦੇ ਨਾਲ, ਉਹ ਰਲ ਕੇ ਉਹਨਾਂ ਦੇ ਨਾਲ ਲਾ ਰਹੇ ਹੈਗੇ ਆ।
ਉਹ ਕਿੰਨੇ ਕੁ ਲੋਕ ਗਏ ਉੱਥੇ?
ਅਤੇ ਇਸ ਲਈ ਕੋਈ ਚੀਜ਼ ਵੀ ਕਿਸੇ ਕੋਲ ਨਹੀਂ ਗਈ ਹੈਗੀ। ਸਭ ਤੋਂ ਬੜੀ ਬਖਸ਼ਿਸ਼ ਆ, ਸੋਹਣੇ ਕਾਰੋਬਾਰ ਆ ਆਪਣੇ ਸਾਰੇ ਗੁਰਸਿੱਖਾਂ ਦੇ, ਅਤੇ ਗੁਰਦੁਆਰਿਆਂ ਕੋਲ ਵੀ ਮਾਇਆ ਹੈਗੀ ਆ। ਵੀ ਆਪਾਂ ਇਹ ਮੇਰੇ ਖਿਆਲ ਆਪਾਂ ਉੱਥੋਂ ਨਾ ਭੇਟਾ ਦੇ ਕੇ ਲੈ ਲਿਆ ਕਰੀਏ।
ਉਹਨੂੰ ਬੰਦ ਨਾ ਕਰਾਇਆ ਕਰੋ, ਉਹਨੂੰ ਲੈ ਆਇਆ ਕਰੋ ਉੱਥੋਂ ਆਪਣੇ ਜਿਹੜੀ ਤੁਹਾਡੇ ਸਿੱਖਾਂ ਦੀ ਘੋਲਤ ਹੋਈ ਕਿਸੇ ਕੋਲ, ਹਨਾ।
ਹਾਂਜੀ ਹਾਂਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।